ਬਰਨਾਲਾ ਦੇ ਪਿੰਡ ਗੁਰਮ ਦੇ ਵਿੱਚ ਇੱਕ ਵਿਆਹੁਤਾ ਦੀ ਸ਼ੱਕੀ ਹਾਲਾਤ ਦੇ ਵਿੱਚ ਮੌਤ ਹੋ ਗਈ ਹੈ। ਕਿਹਾ ਜਾ ਰਿਹਾ ਹੈ ਕਿ ਲੜਕੀ ਨੇ ਘਰ ਦੇ ਵਿੱਚ ਪੱਖੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਹੈ। ਮ੍ਰਿਤਕਾ ਅਰਸ਼ਦੀਪ ਕੌਰ ਦੇ ਪੇਕੇ ਪਰਿਵਾਰ ਦੇ ਇਲਜ਼ਾਮ ਨੇ ਕਿ ਚਾਰ ਸਾਲ ਪਹਿਲਾਂ ਉਹਨਾਂ ਦੀ ਧੀ ਦਾ ਵਿਆਹ ਪਿੰਡ ਗੁਰਮ ਦੇ ਗੁਰਜੰਟ ਸਿੰਘ ਨਾਲ ਹੋਇਆ ਸੀ, ਲੇਕਿਨ ਵਿਆਹ ਤੋਂ ਸਾਲ ਬਾਅਦ ਸਹੁਰਿਆਂ ਦੇ ਵੱਲੋਂ ਲੜਕੀ ਨੂੰ ਦਾਜ ਲਈ ਤੰਗ ਪਰੇਸ਼ਾਨ ਕੀਤਾ ਜਾਣ ਲੱਗਾ। ਫਿਰ ਉਹਨਾਂ ਦੇ ਘਰ ਧੀ ਦਾ ਜਨਮ ਹੋਇਆ, ਜਿਸ ਕਾਰਨ ਸਹੁਰਾ ਪਰਿਵਾਰ ਨੇ ਹੋਰ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ। ਪਰਿਵਾਰ ਦਾ ਕਹਿਣਾ ਹੈ ਕਿ ਲੜਕੀ ਦੇ ਸਹੁਰੇ ਪਰਿਵਾਰ ਨੇ ਉਹਨਾਂ ਦੀ ਧੀ ਦਾ ਕਤਲ ਕੀਤਾ ਹੈ। ਉਹਨਾਂ ਮੰਗ ਕੀਤੀ ਹੈ ਕਿ ਸਹੁਰਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਹੁਣ ਇਹਨਾਂ ਨੇ ਫੋਨ ਕੀਤਾ ਜੀ ਸਾਨੂੰ ਵੀ ਭਾਈ ਇੱਕਣ ਕਰਕੇ ਕੁੜੀ ਨੇ ਗਲ ਫਾਹਾ ਲੈ ਲਿਆ। ਤੇ ਚਲੋ ਅਸੀਂ ਪਹਿਲਾਂ ਮੌਕੇ ਤੇ ਪਹਿਲਾਂ ਫੋਨ ਅਹ ਫੋਨ ਕੀਤਾ ਪੁਲਿਸ ਨੂੰ, ਯਾਨੀ ਕਿ ਉਹਨਾਂ ਨੂੰ ਇਹਨਾਂ ਨੇ ਕੁਝ ਨਹੀਂ ਕਿਹਾ ਹੋਇਆ ਸੀ, ਕੁਝ ਵੀ ਨਹੀਂ ਦੱਸਿਆ ਸੀ ਵੀ ਵੀ ਭਾਈ ਸਾਡੇ ਕੀ ਹੋਇਆ ਕੀ ਨਹੀਂ। ਅਸੀਂ ਪਹਿਲਾਂ ਦੱਸਿਆ ਵੀ ਐਮਰਜੈਂਸੀ ਹੈ ਜੀ, ਸਾਡੇ ਉੱਥੇ ਦੋਹਤੀ ਦੀ ਸਾਡੀ ਡੈਥ ਹੋ ਗਈ, ਵੀ ਉਹ ਸੰਸਕਾਰ ਕਰਨ ਨੂੰ ਫਿਰਦੇ ਨੇ ਜੀ, ਅਸੀਂ ਹਜੇ ਪਹੁੰਚੇ ਨਹੀਂ ਹੈਗੇ, ਵੀ ਛੇਤੀ ਤੁਸੀਂ ਮੌਕੇ ਤੇ ਪਹੁੰਚੋ। ਮੌਕੇ ਤੇ ਆਪਣੇ ਏਐਸਆਈ ਸਾਹਿਬ ਗਏ ਮਨਜੀਤ ਸਿੰਘ, ਉਹਨਾਂ ਨੇ ਸਾਨੂੰ ਦੱਸਿਆ ਵੀ ਬੋਡੀ ਮੇਰੇ ਅੰਡਰ ਹੈਗੀ ਹੁਣ ਇਸ ਟਾਈਮ, ਵੀ ਤੁਸੀਂ ਆ ਜਾਓ ਜਲਦੀ ਜਲਦੀ। ਯਾਨੀ ਕਿ ਪੁਲਿਸ ਨੂੰ ਅਸੀਂ ਇਹ ਪੁੱਛਿਆ ਵੀ ਵੀ ਬੋਡੀ ਤੁਸੀਂ ਉਤਾਰੀ ਆ? ਪੁਲਿਸ ਨੂੰ ਪੁਲਿਸ ਕਹਿੰਦੇ ਵੀ ਸਾਨੂੰ ਤਾਂ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨੇ ਮੰਜੇ ਤੇ ਬਿਠਾ ਰੱਖੀ ਹੋਈ ਸੀ ਕੁੜੀ। ਇਹ ਕਹਿੰਦੇ ਵੀ ਕੋ- ਕੋਈ ਗੱਲ, ਪਿੰਡ ਵਾਲੇ ਕਹਿੰਦੇ ਕੋਈ ਗੱਲਬਾਤ ਨਹੀਂ ਹੋਈ ਹਨਾ, ਵੀ ਅਚਾਨਕ ਹੀ ਕੁੜੀ ਨੇ ਸੁਸਾਈਡ ਕਰ ਲਿਆ। ਉਹ ਤਾਂ ਹੁਣ ਸਭ ਸਿਆਣੇ ਹੀ ਨੇ ਜੀ, ਕੁੜੀ ਕਿਸੇ ਵੀ ਮਨ ਦੇ ਵਿੱਚ ਐ ਨਹੀਂ ਜਾਂਦਾ ਹੁੰਦਾ ਵੀ ਸ਼- ਬੰਦਾ ਸੁਸਾਈਡ ਕਰ ਲਵੇ ਜੀ। ਮੌਕੇ ਤੇ ਜਦੋਂ ਅਸੀਂ ਕੁੜੀ ਨੂੰ ਥਾਣੇ ਲੈ ਕੇ ਗਏ ਬੋਡੀ ਨੂੰ ਕੁੜੀ ਦੀ, ਉਸ ਤੋਂ ਬਾਅਦ ਮੌਕੇ ਤੇ ਜਦੋਂ ਬੈਕ ਦੇਖੀ ਕੁੜੀ ਦੀ, ਸਾਰੀ ਢੂਹੀ ਉਹਦੀ ਲਾਲ ਕੀਤੀ ਪਈ ਜੀ। ਹੁਣ ਉਹ ਸਾਨੂੰ ਨਹੀਂ ਪਤਾ ਕਦ ਨਾਲ ਕੀਤੀ ਇਹਨਾਂ ਨੇ, ਕੀ ਕਿਵੇਂ ਕੀਤਾ। ਹੁਣ ਉਹ ਸਾਨੂੰ ਹੁਣ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਚਾਹੁੰਦੇ ਹਾਂ ਵੀ ਕੀ ਕੁੜੀ ਤੋਂ ਪਤਾ ਕਰ- ਵੀ ਉਹ ਪਤਾ ਕਰਨ ਕੁੜੀ ਦਾ ਕਿਵੇਂ ਹੋਇਆ।
ਇਹ ਪੂਰਾ ਮਾਮਲਾ ਸਰ, ਲੜਕੀ ਨੂੰ ਜਦ ਦਾ ਵਿਆਹ ਹੋ ਰਿਹਾ ਹੋਇਆ ਵਾ, ਉਸ ਤੋਂ ਸਾਲ ਕੁ ਬਾਅਦ ਇਹ ਹੈਰਾਨ ਪਰੇਸ਼ਾਨ ਬਹੁਤ ਕਰਨ ਲੱਗ ਗਏ ਸੀਗੇ। ਤੇ ਚਲੋ ਅਸੀਂ ਫਿਰ ਵੀ ਕਿਸੇ ਤਰੀਕੇ ਨਿ- ਰਿਸ਼ਤਾ ਬਣਿਆ ਰਹੇ, ਲੜਕੀ ਦਾ ਘਰ ਬਸਿਆ ਰਹੇ। ਅਸੀਂ ਫਿਰ ਵੀ ਕੋਈ ਕਾਰਵਾਈ ਵੱਡੀ ਕੀਤੀ ਨਹੀਂ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਇਹ ਦਾਜ ਪਿੱਛੇ ਸਾਨੂੰ ਬਹੁਤ ਜ਼ਿਆਦਾ ਲੜਕੀ ਨੂੰ ਤੰਗ ਕਰ ਰਹੇ ਸੀ। ਲੜਕੇ ਦੀ ਮਾਤਾ ਦਾਜ ਪਿੱਛੇ ਹਰ ਰੋਜ਼ ਕੁੜੀ ਲੜਕੀ ਲੜਕੀ ਨੂੰ ਬਹੁਤ ਤੰਗ ਕਰਦੀ ਸੀਗੀ। ਫਿਰ ਦਾਜ ਪਿੱਛੇ ਤੰਗ ਕਰਦੀ, ਫਿਰ ਸਾਲ ਡੇਢ ਸਾਲ ਬਾਅਦ ਉਹ ਬੱਚਾ ਨਹੀਂ ਹੋ ਰਿਹਾ ਸੀ, ਤੇ ਫਿਰ ਬੱਚੇ ਪਿੱਛੇ ਬਹੁਤ ਪਰੇਸ਼ਾਨ ਕਰ ਰਹੇ ਸੀ, ਤੇਰੇ ਬੱਚਾ ਨਹੀਂ ਹੋ ਰਿਹਾ, ਬੱਚਾ ਨਹੀਂ ਹੋ ਰਿਹਾ। ਤੇ ਉਦੋਂ ਫਿਰ ਬਹੁਤ ਕਲੇਸ਼ ਪੈਂਦਾ ਸੀ, ਪੰਚਾਇਤੀ ਫੈਸਲੇ ਵੀ ਹੋਏ ਵਿੱਚ।
ਉਸ ਟਾਈਮ ਮੌਕੇ ਤੇ ਉੱਥੇ ਕੋਈ ਨਹੀਂ ਸੀਗਾ, ਠੀਕ ਹੈ ਨਾ। ਚਲੋ ਅੰਦਰ ਰੰਗ ਚੱਲ ਰਿਹਾ ਸੀ, ਜਿਹੜੇ ਦੇ ਮਾਂ ਪਿਓ ਸੀਗੇ ਅਹ ਮੁੰਡੇ ਦੇ, ਉਹ ਭੋਗ ਤੇ ਸੀਗੇ, ਕਿਉਂਕਿ ਅਸੀਂ ਉੱਥੇ ਮੌਕੇ ਤੇ ਖੁਦ ਸੀਗੇ ਭੋਗ ਤੇ, ਠੀਕ ਹੈ ਨਾ। ਤੇ ਘਰੇ ਲੜਕਾ ਜ਼ਰੂਰ ਸੀਗਾ, ਉਹ ਰੰਗ ਵਾਲਿਆਂ ਕੋਲੇ ਸੀ। ਜਦੋਂ ਉਦੋਂ ਬਾਅਦ ਚਲੋ ਉਹ ਕਹਿੰਦੇ ਨਵਾਉਣਾ ਕੁੜੀ ਨੂੰ, ਨਵਾਉਣਾ ਨਵਾਉਣਾ ਸੀਗਾ, ਚਲੋ ਵੀ ਕੱਪੜੇ ਲੈ ਆਈਏ। ਜਦੋਂ ਕੱਪੜੇ ਲੈਣ ਗਏ, ਦੇਖਿਆ ਤਾਂ ਵੀ ਉਹ ਲਮਕ ਰਹੀ ਸੀਗੀ। ਤੇ ਉਦੋਂ ਬਾਅਦ ਇਹਨਾਂ ਨੇ ਜ਼ੋਰ ਲਾਇਆ, ਹੁੰਦਾ ਹੀ ਆ ਹਰੇਕ ਨੂੰ ਵੀਰੇ ਹਨਾ, ਵੀ ਐਂ ਕਰਕੇ ਆਪਾਂ ਬਚਾ ਲਈਏ, ਚੱਲ ਜੇ ਦੋ ਸਾਹ ਹੈਗੇ ਨੇ ਤਾਂ ਆਪਾਂ ਬਚਾ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਚਲੋ ਜਿੰਨੇ ਪਰਮਾਤਮਾ ਨੇ ਲਿਖੇ ਸੀਗੇ। ਤੇ ਹੋਰ ਕੋਈ ਇਦਾਂ ਦਾ ਕੋਈ ਰੌਲਾ ਰੱਪਾ ਜਾਂ ਆਂਢ ਗੁਆਂਢ ਤੋਂ ਵੀ ਅਸੀਂ ਪੁੱਛਿਆਗਾ ਤੇ ਕੋਈ ਇਦਾਂ ਦਾ ਕੋਈ ਰੌਲਾ ਰੱਪਾ ਇਹਨਾਂ ਦਾ ਕੁਝ ਨਹੀਂ ਸੀਗਾ।
ਇਸ ਸੰਬੰਧੀ ਥਾਣਾ ਠੁੱਲੀਵਾਲ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ। ਐਸਐਚਓ ਬਲਦੇਵ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਮ੍ਰਿਤਕਾ ਅਰਸ਼ਦੀਪ ਕੌਰ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਸਹੁਰੇ ਮੇਜਰ ਸਿੰਘ, ਸੱਸ ਮਨਜੀਤ ਕੌਰ ਤੇ ਪਤੀ ਗੁਰਜੰਟ ਸਿੰਘ ਦੇ ਖਿਲਾਫ ਖੁਦਕੁਸ਼ੀ ਲਈ ਮਜਬੂਰ ਕਰਨ ਦੇ ਦੋਸ਼ ਹੇਠ ਪਰਚਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਇਹ ਪਿੰਡ ਗੁਰਮਾ ਦਾ ਮਾਮਲਾ ਹੈ। ਅਰਸ਼ਦੀਪ ਕੌਰ ਲੜਕੀ ਸਾਹਵਾਣਾ ਤੋਂ ਗੁਰਜੰਟ ਸਿੰਘ ਪੁੱਤਰ ਮੇਜਰ ਸਿੰਘ ਗੁਰਮਾ ਨਾਲ ਵਿਆਹੀ ਸੀ। ਦੋ ਹਜ਼ਾਰ ਉੱਨੀ ਸ਼ਾਦੀ ਹੋਈ ਸੀ ਇਹਦੀ। ਇਹਨਾਂ ਦੇ ਇੱਕ ਲੜਕੀ ਹੈ ਢਾਈ ਕੁ ਸਾਲ ਦੀ, ਤੇ ਕੱਲ ਉਹਨੇ ਅਹ, ਪੱਖੇ ਨਾਲ ਫਾਹਾ ਲੈ ਕੇ ਆਪਣੀ ਰਾਮਲੀਲਾ ਖਤਮ ਕਰ ਲਈ ਹੈ। ਦੌਰਾਨੇ ਪੜਤਾਲ ਉਹਦੀ ਮਾਤਾ ਪਰਮਿੰਦਰ ਕੌਰ ਪਤਨੀ ਜਗਦੇਵ ਸਿੰਘ ਸਾਹਵਾਣਾ ਜ਼ਿਲ੍ਹਾ ਲੁਧਿਆਣਾ ਦੇ ਬਿਆਨ ਤੇ ਅਹ, ਲੜਕੀ ਦੇ ਸਹੁਰੇ ਮੇਜਰ ਸਿੰਘ, ਉਹਦੀ ਸੱਸ ਮਨਜੀਤ ਕੌਰ ਅਤੇ ਉਹਦੇ ਘਰ ਵਾਲੇ ਗੁਰਜੰਟ ਸਿੰਘ ਦੇ ਖਿਲਾਫ ਮੁਕੱਦਮਾ ਨੰਬਰ ਚੁਹੱਤਰ ਅਧੀਨ ਧਾਰਾ ਤਿੰਨ ਸੌ ਛੇ ਚੌਂਤੀ ਆਈ ਪੀ ਸੀ ਪਰਚਾ ਦਰਜ ਕੀਤਾ ਗਿਆ।